ਦੋਸਤੋ, ਮਾਂ-ਬਾਪ ਦੇ ਹੁੰਦਿਆਂ ਅਸੀਂ ਬਹੁਤ ਨਜ਼ਾਰੇ ਲੈਂਦੇ ਆ, ਮੌਜਾਂ ਲੈਂਦੇ ਹਾਂ, ਪਰ ਜਦੋਂ ਮਾਂ-ਬਾਪ ਇਸ ਜਹਾਨ ਤੋਂ ਤੁਰ ਜਾਂਦੇ ਨੇ, ਫਿਰ ਜ਼ਿੰਮੇਵਾਰੀਆਂ ਦਾ ਬੋਝ ਜਿਹੜਾ ਮੋਢਿਆਂ ਤੇ ਪੈ ਜਾਂਦਾ ਹੈ। ਇਹ ਵਿਜੇ ਮੱਟੂ ਦਾ ਰਹਿਣ ਬਸੇਰਾ ਹੈ। ਆਹ ਹਾਲਾਤ ਜਿਹੜੇ ਨੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਬਦ ਤੋਂ ਬਦਤਰ ਹਾਲਾਤਾਂ ਦੇ ਵਿੱਚ ਇਹ ਰਹਿਣ ਲਈ ਮਜਬੂਰ ਨੇ। ਤਾਂ ਬਾਲਿਆਂ ਵਾਲੀ ਛੱਤ ਹੈ, ਉਹ ਵੀ ਰੈਂਟ ਤੇ ਰਹਿੰਦੇ ਨੇ, ਆਪਣੀ ਨਹੀਂ ਹੈ। ਯਾਦ ਤਾਂ ਬਹੁਤ ਆਉਂਦੀ ਹੋਏਗੀ, ਕਿਉਂਕਿ ਚੁੱਲ੍ਹਾ ਆਪ ਤਾਉਣਾ ਪੈ ਰਿਹਾ, ਭਾਂਡੇ ਆਪ ਧੋਣੇ ਪੈ ਰਹੇ ਨੇ।
ਯਾਦ ਬਹੁਤ ਜ਼ਿਆਦਾ ਆਉਂਦੀ ਜੀ ਮਾਂ ਦੀ, ਬਹੁਤ ਜ਼ਿਆਦਾ। ਮਾਂ ਦੀਆਂ ਯਾਦਾਂ ਦੇ ਕਰਕੇ ਇੱਥੇ ਬੈਠੇ ਨੇ। ਹੋ ਯਾਦਾਂ ਆਉਂਦੀਆਂ ਨੇ, ਨੇਰ ਪਾਉਂਦੀਆਂ ਨੇ, ਤੇਰੇ ਤੋਂ ਬਗੈਰ ਦੱਸ ਕਿੰਜ ਜੀਵਾਂ ਮੈਂ। ਹਾਂ, ਯਾਦਾਂ ਆਉਂਦੀਆਂ ਨੇ, ਨੇਰ ਪਾਉਂਦੀਆਂ ਨੇ, ਤੇਰੇ ਤੋਂ ਬਗੈਰ ਦੱਸ ਕਿੰਜ ਜੀਵਾਂ ਮੈਂ।
ਮਾਤਾ ਜੀ ਦੀ ਤੇ ਪਿਤਾ ਜੀ ਦੀ ਮੌਤ ਹੋ ਗਈ।
ਡੈਡੀ ਰਕਸ਼ਾ ਚਲਾਉਂਦੇ ਸੀ ਜੀ ਮੇਰੇ, ਤੇ ਉਹਨਾਂ ਦੇ ਗੁਰਦਿਆਂ 'ਚ ਪਾਣੀ ਤੇ ਉਹਨਾਂ ਦੀ ਡੈਥ ਹੋ ਗਈ, ਤੇ ਮਾਂ ਮੇਰੀ ਨੂੰ ਮਾਊਥ ਕੈਂਸਰ ਸੀ, ਉਹ ਪੂਰੇ ਹੋ ਗਏ।
ਰੋਜੀ ਰੋਟੀ ਕਿਵੇਂ ਚੱਲ ਰਹੀ ਹੈ?
ਰੋਜੀ ਰੋਟੀ ਬਸ ਦਿਹਾੜੀ ਦਾ ਕਰਦੇ ਆ ਜੀ ਆਪਾਂ। ਮੈਂ ਰਾਜ ਮਿਸਤਰੀ ਨਾਲ ਕੰਮ ਕਰਦਾ, ਲੇਬਰ ਦਾ ਕੰਮ ਕਰਦਾ, ਛੇਹਰਟੇ ਚੌਂਕ ਦੇ ਵਿੱਚ ਖਲੋਣਾ ਵਾ। ਦਿਹਾੜੀ ਲੱਗ ਜੇ ਤੇ ਠੀਕ ਹੈ, ਨਾ ਲੱਗੇ ਤੇ ਫਿਰ ਛੇਹਰਟਾ ਸਾਹਿਬ ਹੈਗਾ ਗੁਰਦੁਆਰਾ, ਉੱਥੋਂ ਲੰਗਰ ਪ੍ਰਸ਼ਾਦਾ ਖਾ ਲਓ।
ਪਰ ਰੱਬ ਤੋਂ ਇਲਾਵਾ ਜੇ ਉਮੀਦਾਂ ਹੁੰਦੀਆਂ ਰਿਸ਼ਤੇਦਾਰ ਭੈਣ ਭਰਾਵਾਂ ਦੇ ਹੁੰਦੀਆਂ, ਚਾਚੇ ਤਾਇਆਂ, ਮਾਮੇ ਮਾਮੀਆਂ ਦੇ ਹੁੰਦੀਆਂ, ਕਿੰਨੀਆਂ ਕੁ ਉਮੀਦਾਂ ਸੀ ਤੇ ਕਿੰਨੇ ਕੁ ਉਹਨਾਂ ਨੇ ਬਾਂਹ ਫੜੀ ਹੈ?
ਉਹਨਾਂ ਵਾਸਤੇ ਚਾਰ ਲਫ਼ਜ਼ ਤੁਹਾਨੂੰ ਸੁਣਾਵਾਂਗਾ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ।
ਬਾਰਿਸ਼ ਹੁੰਦੀ ਆ, ਮੀਂਹ ਹੁੰਦਾ, ਤਾਂ ਕਿਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ?
ਇਹ ਜਦੋਂ ਬਾਰਿਸ਼ ਹੁੰਦੀ ਉਦੋਂ ਚੋਂਦਾ ਬਹੁਤ ਹੈ। ਅਸੀਂ ਕਿਸੇ ਵੇਲੇ ਜਾਂ ਆਂਢੀ ਗੁਆਂਢੀ ਦੇ ਘਰ ਕਿਸੇ ਵੇਲੇ ਰਾਤ ਕੱਟ ਲਈਦੀ, ਕਿਉਂਕਿ ਜਦੋਂ ਜ਼ਿਆਦਾ ਬਾਰਿਸ਼ ਹੋਵੇ ਤੇ ਇਹਦਾ ਪਤਾ ਕੋਈ ਨਹੀਂ ਇਹਨੇ ਕਿਹੜੇ ਵੇਲੇ ਡਿੱਗ ਪੈਣਾ।
ਵਿਜੇ ਮੱਟੂ ਜਦੋਂ ਸਟੇਜ ਤੇ ਕਿਸੇ ਵੇਲੇ ਬੁਲਾ ਲੈਂਦੇ ਹੋਣਗੇ ਮੇਲਿਆਂ ਦੇ ਵਿੱਚ, ਪਿੰਡਾਂ ਦੇ ਵਿੱਚ, ਤਾਂ ਉਦੋਂ ਕਿਹੜੀ ਡਰੈਸ ਪਾਉਂਦਾ, ਕਿਸ ਤਰ੍ਹਾਂ ਅਰੇਂਜ ਕਰਦੇ?
ਰਕਸ਼ੇ ਵਾਲੇ ਪਿਓ ਦਾ ਮੈਂ ਮੁੰਡਾ ਤੇ ਮੈਂ ਇੰਨੀ ਔਕਾਤ ਤੇ ਹੈ ਨਹੀਂ ਮੇਰੀ ਕਿ ਮੈਂ ਕੱਪੜੇ ਵੱਡੇ ਵੱਡੇ ਸ਼ੋਰੂਮਾਂ, ਵੱਡੇ ਵੱਡੇ ਜਗ੍ਹਾ ਤੇ ਜਾ ਕੇ ਕੱਪੜੇ ਲਵਾਂ। ਫਿਰ ਜਿਸ ਤਰ੍ਹਾਂ ਦਾ ਹੈਗਾ ਮੈਂ ਫਿਰ ਉੱਥੇ ਜਾ ਕੇ ਇੱਕੋ ਗੱਲ ਕਹਿਣਾ, ਭਾਜੀ ਤੁਸੀਂ ਮੇਰੇ ਗਲੇ ਨੂੰ ਸੁਣਨਾ, ਚਾਹੇ ਮੇਰੇ ਕੱਪੜੇ ਨੂੰ ਨਹੀਂ।
ਤਾਂ ਇਹ ਤੁਹਾਡਾ ਆਪਣਾ ਸੁਪਨਾ ਹੈ ਜਾਂ ਤੁਹਾਡੇ ਮਾਤਾ ਪਿਤਾ ਜੀ?
ਇੱਕ ਕਈ ਹੁੰਦੇ ਨਾ ਬੱਚਿਆਂ ਦਾ ਕਿ ਮਾਂ-ਬਾਪ ਨਾਲ ਲੜ ਕੇ ਕਹਿੰਦੇ ਨੇ, ਇਹ ਮੇਰੀ ਮਾਂ ਦਾ ਸੁਪਨਾ ਹੈ ਕਿ ਮੇਰਾ ਪੁੱਤ ਸਿੰਗਰ ਬਣੇ।
NATION POST ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਮਾਂ-ਬਾਪ ਦੇ ਹੁੰਦਿਆਂ ਅਸੀਂ ਬਹੁਤ ਨਜ਼ਾਰੇ ਲੈਂਦੇ ਆ, ਮੌਜਾਂ ਲੈਂਦੇ ਆ, ਪਰ ਜਦੋਂ ਮਾਂ-ਬਾਪ ਇਸ ਜਹਾਨ ਤੋਂ ਤੁਰ ਜਾਂਦੇ ਨੇ, ਫਿਰ ਜ਼ਿੰਮੇਵਾਰੀਆਂ ਦਾ ਬੋਝ ਜਿਹੜਾ ਮੋਢਿਆਂ ਤੇ ਪੈ ਜਾਂਦਾ ਹੈ। ਇਹੋ ਜਿਹੀ ਦਾਸਤਾਨ ਹੈ ਅੰਮ੍ਰਿਤਸਰ ਦੇ ਪਿੰਡ ਵਡਾਲੀ ਦੇ ਰਹਿਣ ਵਾਲੇ ਵਿਜੇ ਮੱਟੂ ਦੀ, ਜਿਸ ਦੇ ਮਾਂ-ਬਾਪ ਜਹਾਨੋਂ ਤੁਰੇ ਤਾਂ ਜ਼ਿੰਮੇਵਾਰੀਆਂ ਦਾ ਬੋਝ ਉਸ ਦੇ ਮੋਢਿਆਂ ਤੇ ਪਿਆ, ਪਰ ਰੱਬ ਨੇ ਉਸ ਨੂੰ ਬੜੀ ਸੁਰੀਲੀ ਤੇ ਮਿੱਠੀ ਆਵਾਜ਼ ਨਾਲ ਨਿਵਾਜਿਆ ਹੈ।
ਹੁਨਰ ਬਹੁਤ ਵਧੀਆ ਦਿੱਤਾ ਗਿਆ, ਆਵਾਜ਼ ਬਹੁਤ ਮਿੱਠੀ ਹੈ, ਪਰ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ। ਇਹ ਵਿਜੇ ਮੱਟੂ ਦਾ ਰਹਿਣ ਬਸੇਰਾ ਹੈ, ਜਿੱਥੇ ਵਿਜੇ ਮੱਟੂ ਆਪਣੇ ਤਿੰਨਾਂ ਭਰਾਵਾਂ ਦੇ ਨਾਲ ਰਹਿੰਦਾ ਹੈ। ਤਾਂ ਹਾਲਾਤ ਜਿਹੜੇ ਨੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਬਦ ਤੋਂ ਬਦਤਰ ਹਾਲਾਤਾਂ ਦੇ ਵਿੱਚ ਇਹ ਰਹਿਣ ਲਈ ਮਜਬੂਰ ਨੇ। ਤਾਂ ਬਾਲਿਆਂ ਵਾਲੀ ਛੱਤ ਹੈ, ਉਹ ਵੀ ਰੈਂਟ ਤੇ ਰਹਿੰਦੇ ਨੇ, ਆਪਣੀ ਨਹੀਂ ਹੈ। ਤਾਂ ਮਾਂ ਦਾ ਸੁਪਨਾ ਸੀ ਕਿ ਵਿਜੇ ਮੱਟੂ ਦੀ ਜਿੰਨੀ ਪਿਆਰੀ ਤੇ ਸੁਰੀਲੀ ਆਵਾਜ਼ ਹੈ, ਵਿਜੇ ਮੱਟੂ ਇੱਕ ਵਧੀਆ ਆਰਟਿਸਟ ਬਣੇ, ਵਧੀਆ ਗਾਇਕ ਦੇ ਰੂਪ ਦੇ ਵਿੱਚ ਦੁਨੀਆ ਦੇ ਸਾਹਮਣੇ ਆਵੇ। ਤਾਂ ਵਿਜੇ ਮੱਟੂ ਦੇ ਹਾਲਾਤ ਜਿਹੜੇ ਨੇ ਉਹ ਇਸ ਵੇਲੇ ਬਦ ਤੋਂ ਬਦਤਰ ਨੇ। ਤਾਂ ਮਾਂ-ਬਾਪ ਦਾ ਦੁਨੀਆ ਤੋਂ ਜਾਣਾ ਵਿਜੇ ਮੱਟੂ ਲਈ ਉਹਦੇ ਸੁਪਨੇ ਤੋੜ ਗਿਆ। ਤਾਂ ਵਿਜੇ ਮੱਟੂ ਸਾਡੇ ਨਾਲ ਹੈ। ਵਿਜੇ ਮੱਟੂ ਜੀ, ਪਹਿਲਾਂ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ thanks ਤੁਹਾਡਾ ਸਾਰਿਆਂ ਦਾ।
ਵਿਜੇ ਮੱਟੂ, ਮੈਨੂੰ ਇਹ ਦੱਸੋ, ਮਾਤਾ ਜੀ ਦੀ ਤੇ ਪਿਤਾ ਜੀ ਦੀ ਮੌਤ ਕਿਵੇਂ ਹੋਈ?
ਡੈਡੀ ਰਕਸ਼ਾ ਚਲਾਉਂਦੇ ਸੀ ਜੀ ਮੇਰੇ, ਤੇ ਉਹਨਾਂ ਦੇ ਗੁਰਦਿਆਂ 'ਚ ਪਾਣੀ ਤੇ ਉਹਨਾਂ ਦੀ ਡੈਥ ਹੋ ਗਈ, ਤੇ ਮਾਂ ਮੇਰੀ ਨੂੰ ਮਾਊਥ ਕੈਂਸਰ ਸੀ, ਉਹ ਪੂਰੇ ਹੋ ਗਏ।
ਤਾਂ ਮਾਂ ਦੀ ਮੌਤ ਤੋਂ ਬਾਅਦ, ਪਿਤਾ ਦੀ ਮੌਤ ਤੋਂ ਬਾਅਦ ਕਿੰਨੀਆਂ ਕੁ ਜ਼ਿੰਮੇਵਾਰੀਆਂ ਜਿਹੜੀਆਂ ਵਿਜੇ ਮੱਟੂ ਦੇ ਮੋਢਿਆਂ ਤੇ ਆ?
ਜ਼ਿੰਮੇਵਾਰੀਆਂ ਬਹੁਤ ਹੈ ਜੀ। ਜ਼ਿੰਮੇਵਾਰੀਆਂ ਦੇ ਤੁਸੀਂ ਆਣ ਕੇ ਦੇਖ ਹੀ ਲਈਆਂ ਕਿ ਆਪੇ ਪਕਾਉਣਾ, ਆਪੇ ਖਾਣਾ, ਆਪੇ ਸਭ ਕੁਛ ਕਰਨਾ। ਜ਼ਿੰਮੇਵਾਰੀਆਂ ਹੀ ਮਾਂ ਬਾਪ ਤੋਂ ਬਾਅਦ ਪਈਆਂ ਵਾ। ਪੰਡ ਜਦੋਂ ਸਿਰ 'ਤੇ ਪੈ ਜਾਂਦੀ ਹੈ ਭਾਰੀ, ਫਿਰ ਸਾਂਭਣੀ ਔਖੀ ਹੋ ਜਾਂਦੀ ਹੈ।
ਤਾਂ ਯਾਦ ਤਾਂ ਬਹੁਤ ਆਉਂਦੀ ਹੋਏਗੀ, ਕਿਉਂਕਿ ਚੁੱਲ੍ਹਾ ਆਪ ਤਾਉਣਾ ਪੈ ਰਿਹਾ, ਭਾਂਡੇ ਆਪ ਧੋਣੇ ਪੈ ਰਹੇ ਨੇ, ਤਾਂ ਮਾਂ ਦੀ ਯਾਦ ਕਿੰਨੀ ਕੁ ਆਉਂਦੀ?
ਯਾਦ ਬਹੁਤ ਜ਼ਿਆਦਾ ਆਉਂਦੀ ਜੀ ਮਾਂ ਦੀ, ਬਹੁਤ ਜ਼ਿਆਦਾ। ਮਾਂ ਦੀਆਂ ਯਾਦਾਂ ਦੇ ਕਰਕੇ ਇੱਥੇ ਬੈਠੇ ਨੇ। ਤੇ ਕੀ ਹੈ, ਹੋ ਯਾਦਾਂ ਆਉਂਦੀਆਂ ਨੇ, ਨੇਰ ਪਾਉਂਦੀਆਂ ਨੇ, ਤੇਰੇ ਤੋਂ ਬਗੈਰ ਦੱਸ ਕਿੰਜ ਜੀਵਾਂ ਮੈਂ। ਹਾਂ, ਯਾਦਾਂ ਆਉਂਦੀਆਂ ਨੇ, ਨੇਰ ਪਾਉਂਦੀਆਂ ਨੇ, ਤੇਰੇ ਤੋਂ ਬਗੈਰ ਦੱਸ ਕਿੰਜ ਜੀਵਾਂ ਮੈਂ।
ਵਿਜੇ ਮੱਟੂ, ਮੈਨੂੰ ਇਹ ਦੱਸੋ, ਜਦੋਂ ਟੁੱਟ ਜਾਂਦਾ ਬੰਦਾ, ਜਦੋਂ ਮਾਂ-ਬਾਪ ਜਹਾਨੋਂ ਤੁਰ ਗਏ ਨੇ, ਤਾਂ ਜ਼ਿੰਮੇਵਾਰੀਆਂ ਜਿਵੇਂ ਤੁਹਾਡੇ ਮੋਢੇ ਤੇ ਨੇ, ਹੁਣ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਹੋ ਤੁਸੀਂ?
ਆਪਾਂ ਤਿੰਨ ਭਰਾ ਹੀ ਆ ਜੀ, ਇੱਕ ਵੱਡਾ, ਇੱਕ ਛੋਟਾ ਮੇਰੇ ਤੋਂ, ਤੇ ਮੈਂ ਵਿਚਕਾਰ।
ਤਾਂ ਰੋਜੀ ਰੋਟੀ ਕਿਵੇਂ ਚੱਲ ਰਹੀ ਹੈ? ਕਿਉਂਕਿ ਪਿਤਾ ਦੇ ਹੁੰਦਿਆਂ ਤਾਂ ਬੰਦਾ ਨਜ਼ਾਰੇ ਲੈਂਦਾ, ਮੌਜਾਂ ਲੈਂਦਾ, ਤਾਂ ਹੁਣ ਰੋਜੀ ਰੋਟੀ ਕਿਵੇਂ ਚੱਲ ਰਹੀ ਤੁਹਾਡੀ?
ਰੋਜੀ ਰੋਟੀ ਬਸ ਦਿਹਾੜੀ ਦਾ ਕਰਦੇ ਹਾਂ ਜੀ ਆਪਾਂ। ਮੈਂ ਰਾਜ ਮਿਸਤਰੀ ਨਾਲ ਕੰਮ ਕਰਦਾ ਵਾਂ, ਲੇਬਰ ਦਾ ਕੰਮ ਕਰਦਾ, ਛੇਹਰਟੇ ਚੌਂਕ ਦੇ ਵਿੱਚ ਖਲੋਨਾ ਵਾਂ। ਦਿਹਾੜੀ ਲੱਗ ਜੇ ਤੇ ਠੀਕ ਹੈ, ਨਾ ਲੱਗੇ ਤੇ ਫਿਰ ਛੇਹਰਟਾ ਸਾਹਿਬ ਹੈਗਾ ਗੁਰਦੁਆਰਾ, ਉੱਥੋਂ ਲੰਗਰ ਪ੍ਰਸ਼ਾਦਾ ਖਾ ਲਈਦਾ।
ਰੱਬ ਤਾਂ ਹਮੇਸ਼ਾ ਉਹਨਾਂ ਦਾ ਵੀ ਹੈ ਜਿਹੜਿਆਂ ਦੇ ਸਿਰ ਤੇ ਮਾਂ-ਬਾਪ ਨਹੀਂ ਹੈ, ਜਿਨ੍ਹਾਂ ਦਾ ਆਪਣਿਆਂ ਨੇ ਸਾਥ ਛੱਡ ਦਿੱਤਾ। ਪਰ ਰੱਬ ਤੋਂ ਇਲਾਵਾ ਜੇ ਉਮੀਦਾਂ ਹੁੰਦੀਆਂ ਰਿਸ਼ਤੇਦਾਰ ਭੈਣ ਭਰਾਵਾਂ ਦੇ ਹੁੰਦੀਆਂ, ਚਾਚੇ ਤਾਇਆਂ ਮਾਮੇ ਮਾਮੀਆਂ ਦੇ ਹੁੰਦੀਆਂ, ਕਿੰਨੀਆਂ ਕੁ ਉਮੀਦਾਂ ਸੀ ਤੇ ਕਿੰਨੇ ਕੁ ਉਹਨਾਂ ਨੇ ਬਾਂਹ ਫੜੀ ਅਜੇ ਤੇ?
ਉਹਨਾਂ ਵਾਸਤੇ ਚਾਰ ਲਫ਼ਜ਼ ਤੁਹਾਨੂੰ ਸੁਣਾਵਾਂਗਾ। ਜੇ ਸੂਰਜ ਦੀਆਂ ਕਿਰਨਾਂ ਨਾਲ ਠੰਡ ਪੈ ਜੇ, ਤਾਂ ਠੰਡੀਆਂ ਛਾਵਾਂ ਨੂੰ ਕੌਣ ਪੁੱਛੇ।
ਜੇ ਮਾਸੀਆਂ ਚਾਚੀਆਂ ਬਣ ਜਾਣ ਮਾਵਾਂ, ਤੇ ਮਾਵਾਂ ਨੂੰ ਕੌਣ ਪੁੱਛੇ। ਜਦ ਮਾਂ ਮੇਰੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋ ਚੂਰ ਹੋਈ। ਨਾ ਪਿਆਰ ਮਿਲੇ ਮਾਂ ਵਰਗਾ ਏ ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ।
ਜ਼ਰੂਰ ਜੀ, ਮਾਂ-ਬਾਪ ਦੇ ਤੁਰ ਜਾਣ ਤੋਂ ਬਾਅਦ ਨਾ ਤਾਂ ਚਾਚੇ ਬਣਦੇ ਨੇ, ਨਾ ਚਾਚੀਆਂ ਤਾਈਆਂ ਬਣਦੀਆਂ ਨੇ। ਤਾਂ ਮਾਂ ਮਾਂ ਹੁੰਦੀ ਹੈ, ਮਾਵਾਂ ਠੰਡੀਆਂ ਛਾਵਾਂ ਹੁੰਦੀਆਂ ਨੇ, ਇਹ ਸਾਰੇ ਜਾਣਦੇ ਆ, ਪਰ ਜਿਨ੍ਹਾਂ ਦੇ ਬੀਤਦੀ ਹੈ ਉਹੀ ਜਾਣਦੇ ਨੇ ਬਿਹਤਰ। ਤਾਂ ਵਿਜੇ ਮੱਟੂ ਦੀ ਮਾਂ-ਬਾਪ ਦਾ ਸਹਾਰਾ ਸਿਰ ਤੋਂ ਟੁੱਟਿਆ, ਤਾਂ ਮਾਵਾਂ ਦੀ ਯਾਦ ਜਿਹੜੀ ਹੈ, ਮਾਂ ਦੀ ਯਾਦ ਹੈ, ਵਿਜੇ ਮੱਟੂ ਤੋਂ ਜ਼ਿਆਦਾ ਕਿਸੇ ਨੂੰ ਨਹੀਂ ਆਉਂਦੀ ਹੋਏਗੀ। ਤਾਂ ਵਿਜੇ, ਮੈਨੂੰ ਇਹ ਦੱਸੋ, ਹੁਣ ਕਿਵੇਂ ਚੱਲ ਰਿਹਾ ਪਰਿਵਾਰ? ਰੋਜੀ ਰੋਟੀ ਵੀ ਚਲਾਉਣੀ ਆ, ਮਾਂ ਦੇ ਸੁਪਨੇ ਸੀ ਉਹ ਵੀ ਪੂਰੇ ਕਰਨੇ ਆ।
ਬਸ ਜੀ, ਗੁਜ਼ਾਰਾ ਹੋਈ ਜਾ ਰਿਹਾ, ਸੁਪਨੇ ਮਾਂ ਦੇ ਉੱਥੇ ਹੀ ਖੜ੍ਹੇ ਨੇ, ਰੋਟੀ ਦਾ ਗੁਜ਼ਾਰਾ ਹੋਈ ਜਾ ਰਿਹਾ ਵਾ। ਦਿਹਾੜੀ ਲੱਗ ਜੇ ਠੀਕ ਹੈ, ਨਾ ਲੱਗੇ ਗੁਰਦੁਆਰਿਓਂ ਖਾ ਲਈਦੀ ਹੈ ਜਾਂ ਕਿਸੇ ਆਂਢੀ ਗੁਆਂਢੀ ਕੋਲ ਲੈ ਕੇ ਖਾ ਲਈਦਾ। ਮਾਂ ਦਾ ਸੁਪਨਾ ਫਿਰ ਉੱਥੇ ਦਾ ਉੱਥੇ ਹੀ ਹੈ ਕਿ ਮਾਂ ਦਾ ਸੁਪਨਾ ਕਦੋਂ ਪੂਰਾ ਹੋਏਗਾ। ਬਸ ਇਹ ਦਿਨ ਰਾਤ ਸੋਚਦਾ ਕਿ ਸ਼ਾਇਦ ਅੱਜ ਮੇਰੀ ਮਾਂ ਜਿੰਦਾ ਹੁੰਦੀ ਤੇ ਮੇਰੀ ਮਾਂ ਦਾ ਸ਼ੌਂਕ ਪੂਰਾ ਮੇਰੀ ਮਾਂ ਨੇ ਆਪੇ ਕਰ ਲੈਣਾ ਸੀ। ਘਰਾਂ ਦੇ ਕੰਮ ਕਰਨੇ ਸੀ, ਲੋਕਾਂ ਦੇ ਜੂਠੇ ਬਰਤਨ ਮਾਂਜਣੇ ਸੀ, ਲੀੜੇ ਕੱਪੜੇ ਧੋ ਕੇ ਮੈਨੂੰ ਸਿਖਾ ਕੇ ਪੜ੍ਹਾ ਕੇ ਉਹਨੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਮੰਜ਼ਿਲ 'ਤੇ ਪਹੁੰਚਾ ਦੇਣਾ ਸੀ।
ਤਾਂ ਵਿਜੇ ਮੱਟੂ, ਜਦੋਂ ਹੁਨਰ ਹੁੰਦਾ ਤੇ ਹਾਲਾਤ ਮਾੜੇ ਹੁੰਦੇ ਨਾ, ਤਾਂ ਉਸ ਹੁਨਰ ਦਾ ਪੂਰਾ ਮੁੱਲ ਨਹੀਂ ਪੈਂਦਾ, ਤੇ ਮੁਹੱਲੇ ਵਾਲੇ ਜਿੱਥੇ ਅਸੀਂ ਰਹਿੰਦੇ ਆ ਉਹ ਵੀ ਟਿੱਚਰਾਂ ਕਰਦੇ ਨੇ ਜਾਂ ਕਿਸੇ ਨਾਮ ਦੇ ਨਾਲ ਬੁਲਾਉਂਦੇ ਨੇ। ਤਾਂ ਵਿਜੇ ਮੱਟੂ ਨੂੰ ਕਿਸ ਨਾਮ ਦੇ ਨਾਲ ਬੁਲਾਇਆ ਜਾਂਦਾ ਮੁਹੱਲੇ ਦੇ ਵਿੱਚ?
ਮੇਰਾ ਨਾਮ ਮੁਹੱਲੇ ਦੇ ਵਿੱਚ ਸਲੀਮ ਕਹਿੰਦੇ ਨੇ ਮੈਨੂੰ। ਮੈਂ ਸਲੀਮ ਭਾਜੀ ਵਰਗਾ ਬਣ ਤਾਂ ਨਹੀਂ ਸਕਦਾ, ਨਾ ਮੇਰੀ ਹੈਸੀਅਤ ਨਾ ਮੇਰੀ ਔਕਾਤ ਹੈ ਭਾਜੀ ਵਰਗੀ ਬਣਨਾ, ਕਿਉਂਕਿ ਭਾਜੀ ਦਾ ਨਾਮ ਹੀ ਬੜਾ ਵੱਡਾ ਹੈ। ਨਾਮ ਕੀ, ਉਹਨਾਂ ਦਾ ਘਰਾਣਾ ਹੀ ਬਹੁਤ ਜਿਹੜਾ ਹੈਸੀਅਤ ਕਹਿੰਦੇ ਨੇ ਇੱਕ ਗਾਇਕੀ ਦੇ ਵਿੱਚ ਪੂਰੇ ਮਾਹਿਰ ਨੇ ਉਹ, ਉਹਨਾਂ ਦੇ ਵਰਗਾ, ਉਹਨਾਂ ਦੀ ਜੁੱਤੀ ਧੂਲ ਵਰਗਾ ਵੀ ਨਹੀਂ ਬਣ ਸਕਦੇ, ਹੈ ਨਾ। ਅਤੇ ਮੈਨੂੰ ਟੀਚਰਾਂ ਦੇ ਵਿੱਚ ਕਿਸੇ ਵੇਲੇ ਕਹਿ ਦਿੰਦੇ, ਯਾਰ ਤੇਰੀ ਆਵਾਜ਼ ਸਲੀਮ ਭਾਜੀ ਵਰਗੀ ਲੱਗਦੀ, ਤੂੰ ਸਲੀਮ ਲੱਗਦਾ ਹੈ। ਜਦੋਂ ਸਲੀਮ ਵਰਗਾ ਕਹਿਣਗੇ, ਫਿਰ ਨਾਲ ਕਹਿਣਗੇ, ਯਾਰ ਹੈਸੀਅਤ ਹੈਗੀ ਤੇਰੀ ਗਾਣ ਦੀ, ਤੂੰ ਗਾ ਸਕਦਾ ਹੈ? ਅਤੇ ਮੈਂ ਕਹਿੰਦਾ, ਭਾਜੀ ਮੈਂ ਗਾ ਨਹੀਂ ਸਕਦਾ, ਜੇ ਤੁਸੀਂ ਕਹਿ ਤਾ ਤਾਂ ਮੈਂ ਗਾ ਲੈਂਦਾ, ਅਗਰ ਨਹੀਂ ਹੋਇਆ। ਅਤੇ ਸਲੀਮ ਭਾਜੀ ਦਾ ਇੱਕ ਗਾਣਾ ਵਾ, ਨੈਣਾ ਦੇ ਨੈਣਾ ਦੇ ਹਰਫ ਪੜਾਵਾਂ ਕਿਵੇਂ, ਉਹ ਦਿਲ ਤੇ ਦਿਲ ਤੇ ਲਿਖੀਆਂ ਵਖਾਵਾਂ ਕਿਵੇਂ, ਹੋਏ ਨਾ ਸੋਚਾਂ ਵਿੱਚ ਰਹਿਣਾ, ਦਿਲ ਨੂੰ ਅਕਸਰ ਕਹਿਣਾ, ਜਿਹੜੀ ਇਸ਼ਕ 'ਚ ਚੱਲਦੀ ਏ ਉਹਦੇ ਰੰਗ ਵਿੱਚ ਢਲਦੀ ਏ, ਉਹ ਨਬਜ ਪਛਾਣੇ ਨਾ। ਮੇਰਾ ਪੀਰ, ਮੇਰਾ ਪੀਰ ਜਾਣੇ ਮੇਰੀ ਪੀਰ, ਓ ਜਾਣੇ ਨਾ, ਓ ਜਾਣੇ ਨਾ, ਜਾਣੇ ਨਾ।
ਤਾਂ ਵਿਜੇ, ਮੈਨੂੰ ਇਹ ਦੱਸੋ, ਜਿੱਥੇ ਤੁਸੀਂ ਰਹਿ ਰਹੇ ਹੋ, ਇਹ ਰਹਿਣ ਬਸੇਰਾ ਤੁਹਾਡਾ ਆਪਣਾ ਹੈ? ਤਾਂ ਜੇ ਬਾਰਿਸ਼ ਹੁੰਦੀ ਆ, ਮੀਂਹ ਹੁੰਦਾ, ਤਾਂ ਕਿਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ?
ਇਹ ਮੇਰਾ ਨਹੀਂ ਜੀ, ਕਿਰਾਏ ਤੇ ਹੈ। ਇਹਦਾ 1500 ਰੁਪਏ ਕਿਰਾਇਆ ਹੈ। ਇਹ ਮੇਰਾ ਨਹੀਂ। ਇਹ ਜਦੋਂ ਬਾਰਿਸ਼ ਹੁੰਦੀ ਉਦੋਂ ਚੋਂਦਾ ਬਹੁਤ ਹੈ। ਅਸੀਂ ਕਿਸੇ ਵੇਲੇ ਜਾਂ ਆਂਢੀ ਗੁਆਂਢੀ ਦੇ ਘਰ ਕਿਸੇ ਵੇਲੇ ਰਾਤ ਕੱਟ ਲਈਦੀ ਹੈ ਜਾਂ ਕਿਸੇ ਰਿਸ਼ਤੇਦਾਰ ਘਰ ਚੱਲ ਜਾਈਦਾ, ਕਿਉਂਕਿ ਜਦੋਂ ਜ਼ਿਆਦਾ ਬਾਰਿਸ਼ ਹੋਵੇ ਤੇ ਇਹਦਾ ਪਤਾ ਕੋਈ ਨਹੀਂ ਇਹਨੇ ਕਿਹੜੇ ਵੇਲੇ ਡਿੱਗ ਪੈਣਾ।
ਤਾਂ ਵਿਜੇ ਮੱਟੂ, ਮੈਨੂੰ ਇਹ ਦੱਸੋ, ਮਾਂ-ਬਾਪ ਦੇ ਹੁੰਦਿਆਂ ਬੜੀਆਂ ਰੀਝਾਂ ਹੁੰਦੀਆਂ ਨੇ ਮਨ ਦੇ ਵਿੱਚ, ਕੋਈ ਸੋਹਣੀ ਡਰੈਸ ਲੈਣੀ, ਸੋਹਣੇ ਲੀੜੇ ਪਾਉਣੇ, ਸੋਹਣੇ ਦੀਵਾਲੀ ਤਿਉਹਾਰ ਮਨਾਉਣੇ, ਬਹੁਤ ਸਾਰੇ ਤਿਉਹਾਰ ਆਉਂਦੇ ਨੇ ਜਦੋਂ ਮਾਂ-ਬਾਪ ਰੀਝਾਂ ਪੂਰੀਆਂ ਕਰ ਦਿੰਦੇ ਨੇ। ਤਾਂ ਵਿਜੇ ਮੱਟੂ ਨੂੰ ਕਿੰਨੀ ਕੁ ਯਾਦ ਆਉਂਦੀ ਉਦੋਂ ਆਪਣੇ ਮਾਂ-ਬਾਪ?
ਯਾਦ ਮਾਂ-ਬਾਪ ਦੀ ਬਹੁਤ ਜ਼ਿਆਦਾ ਆਉਂਦੀ ਜੀ। ਯਾਦ ਜਦੋਂ ਦਿਨ ਤਿਉਹਾਰ ਆਉਂਦਾ ਹੈ, ਦੀਵਾਲੀ, ਲੋਹੜੀ, ਹੋਲੀ ਆਉਂਦੀ ਹੈ, ਦੁਸਹਿਰਾ ਆਉਂਦਾ, ਉਦੋਂ ਯਾਦ ਕਰਦੇ ਰਹੀਦਾ ਕਿ ਸ਼ਾਇਦ ਅੱਜ ਕੋਈ ਨਾ ਕੋਈ ਨਾਨਕਾ ਦਾਦਕਾ ਪਰਿਵਾਰ ਕੋਈ ਨਾ ਕੁਛ ਸਾਡੇ ਵਾਸਤੇ ਗਿਫਟ ਵਗੈਰਾ, ਲੀੜਾ ਕੱਪੜਾ ਲੈ ਕੇ ਆਏਗਾ, ਪਰ ਆਉਂਦਾ ਕੋਈ ਵੀ ਨਹੀਂ ਹੈ। ਉਹ ਬੂਹੇ ਤੱਕ ਹੀ ਰਹਿ ਜਾਂਦਾ ਕਿ ਯਾਰ ਹੁਣ ਨਹੀਂ ਕਿਸੇ ਨੇ ਨਾ, ਸ਼ਾਮਾਂ ਪੈ ਗਈਆਂ ਵਾ। ਫਿਰ ਜਿੰਨਾ ਕੁਛ ਆਪਣੇ ਕੋਲ ਹੁੰਦਾ ਜਾਂ ਆਂਢੀ ਗੁਆਂਢੀ ਦਿੰਦੇ ਜਾਂ ਕੁਛ ਨਾ ਕੁਛ ਹੁੰਦਾ, ਫਿਰ ਉਹਦੇ ਨਾਲ ਗੁਜ਼ਾਰਾ ਕਰ ਲਈਦਾ।
ਤਾਂ ਇੱਕ ਆਰਟਿਸਟ ਵਾਸਤੇ ਸਟੇਜ ਤੇ ਜਾਣਾ ਹੁੰਦਾ ਤਾਂ ਉਹ ਆਂਦਾ ਜੀ ਮੇਰੇ ਸੋਹਣੀ ਡਰੈਸ ਜ਼ਰੂਰ ਹੋਣੀ ਚਾਹੀਦੀ ਹੈ। ਤਾਂ ਵਿਜੇ ਮੱਟੂ ਜਦੋਂ ਸਟੇਜ ਤੇ ਕਿਸੇ ਵੇਲੇ ਬੁਲਾ ਲੈਂਦੇ ਹੋਣ ਜੇ ਮੇਲਿਆਂ ਦੇ ਵਿੱਚ, ਪਿੰਡਾਂ ਦੇ ਵਿੱਚ, ਤਾਂ ਉਦੋਂ ਕਿਹੜੀ ਡਰੈਸ ਪਾਉਂਦਾ, ਕਿਸ ਤਰ੍ਹਾਂ ਅਰੇਂਜ ਕਰਦੇ ਹੋ?
ਡਰੈਸ ਭਾਜੀ ਫਿਰ ਜਿਸ ਤਰ੍ਹਾਂ ਦੇ ਹੈਗੇ ਆ ਉਸ ਤਰ੍ਹਾਂ ਦੇ ਪਾ ਕੇ ਚੱਲ ਜਾਈਦਾ ਵਾ, ਕਿਉਂਕਿ ਮੈਂ ਇੰਨਾ ਵੱਡੇ ਘਰੋਂ ਤੇ ਹੈ ਨਹੀਂ ਆ, ਇੱਕ ਮਿਡਲ ਕਲਾਸ ਫੈਮਿਲੀ ਚੋਂ ਆ, ਗਰੀਬ ਫੈਮਿਲੀ ਚੋਂ ਆ ਅਤੇ ਰਕਸ਼ੇ ਵਾਲੇ ਪਿਓ ਦਾ ਮੈਂ ਮੁੰਡਾ ਅਤੇ ਮੈਂ ਇੰਨੀ ਔਕਾਤ ਤਾਂ ਹੈ ਨਹੀਂ ਮੇਰੀ ਕਿ ਮੈਂ ਕੱਪੜੇ ਵੱਡੇ ਵੱਡੇ ਸ਼ੋਰੂਮਾਂ, ਵੱਡੇ ਵੱਡੀ ਜਗ੍ਹਾ 'ਤੇ ਜਾ ਕੇ ਕੱਪੜੇ ਲਵਾਂ। ਫਿਰ ਜਿਸ ਤਰ੍ਹਾਂ ਦਾ ਹੈਗਾ ਮੈਂ ਫਿਰ ਉੱਥੇ ਜਾ ਕੇ ਇੱਕੋ ਗੱਲ ਕਹਿੰਦਾ, ਭਾਜੀ ਤੁਸੀਂ ਮੇਰੇ ਗਲੇ ਨੂੰ ਸੁਣਨਾ, ਚਾਹੇ ਮੇਰੇ ਕੱਪੜੇ ਨੂੰ ਨਹੀਂ, ਕਿਉਂਕਿ ਜੇ ਮੈਂ ਕਿਸੇ ਕੋਲ ਲੈ ਕੇ ਵੀ ਜਾਵਾਂਗਾ ਤਾਂ ਉਹ ਮਿਹਣਾ ਦੇ ਦਿੰਦੇ, ਯਾਰ ਆਹ ਕੱਪੜੇ ਸਾਡੇ ਲੈ ਕੇ ਗਿਆ ਸੀ।
ਹੋਇਆ ਇਸ ਤਰ੍ਹਾਂ ਕਦੀ ਕਿ ਤੁਸੀਂ ਪਾਏ ਹੋਣ, ਕਿਸੇ ਦੇ ਡਰੈਸ ਪਾਈ ਹੋਵੇ, ਉਧਾਰ ਲਈ ਹੋਵੇ, ਤਾਂ ਮਿਹਣੇ ਤਾਨੇ ਵੱਜੇ ਹੋਣ?
ਮਿਹਣੇ ਬੜੇ ਵੱਜੇ ਮੈਨੂੰ। ਮੈਂ ਇੱਕ ਫਰੈਂਡ ਹੈ ਮੇਰਾ, ਮੈਂ ਉਹਦੀ ਪੈਂਟ ਸ਼ਰਟ ਲੈ ਕੇ ਗਿਆ ਸੀ, ਮੈਂ ਉਹਦਾ ਨਾਮ ਨਹੀਂ ਲਵਾਂਗਾ, ਉਹਨੇ ਉਹ ਵਾਪਸ ਨਹੀਂ ਲਈ ਮੇਰੇ ਕੋਲ। ਉਹ ਮੈਨੂੰ ਕਹਿੰਦਾ, ਯਾਰ ਮੇਰੇ ਤੋਂ ਜ਼ਿਆਦਾ ਤੁਹਾਨੂੰ ਲੋੜ ਆ ਅਤੇ ਤੁਹਾਨੂੰ ਲੋੜ ਪੈਂਦੀ ਰਹਿਣੀ, ਮੈਂ ਹੋਰ ਲੈ ਆਵਾਂਗਾ, ਜੇ ਹੋਰ ਚਾਹੀਦੇ ਹੋਣਗੇ ਤਾਂ ਮੇਰੇ ਕੋਲ ਮੇਰੇ ਲੱਥੇ ਕੱਪੜੇ ਹੈਗੇ ਘਰ, ਉਹ ਲੈ ਲਿਓ। ਅਤੇ ਮੇਰਾ ਦਿਲ ਨਾ ਅੰਦਰੋਂ ਟੁੱਟ ਜਿਹਾ ਗਿਆ ਕਿ ਯਾਰ ਅੱਜ ਮਾਂ ਬਾਪ ਹੁੰਦਾ ਅਤੇ ਆਹ ਲਫ਼ਜ਼ ਮੈਨੂੰ ਬਾਹਰੋਂ ਨਾ ਸੁਣਨਾ ਪੈਂਦਾ।
ਵੀ ਜੀ ਮੈਨੂੰ ਇਹ ਦੱਸੋ, ਮਾਂ-ਬਾਪ ਵੀ ਸਿਰ ਤੇ ਨਹੀਂ ਹੈ ਤਾਂ ਜ਼ਿੰਮੇਵਾਰੀਆਂ ਦਾ ਬੋਝ ਵੀ ਮੋਢਿਆਂ ਤੇ ਹੈ, ਤਾਂ ਰੱਬ ਨਾਲ ਨਾਰਾਜ਼ਗੀ ਹੁੰਦੀ ਜੇ ਰੱਬਾ ਜੀ ਅੱਜ ਮਾਂ-ਬਾਪ ਨਹੀਂ ਦਿੱਤੇ, ਰਹਿਣ ਬਸੇਰਾ ਨਹੀਂ ਦਿੱਤਾ ਤੇ ਜ਼ਿੰਮੇਵਾਰੀਆਂ ਦਾ ਬੋਝ ਇੰਨੀ ਵੱਡੀ ਛੋਟੀ ਉਮਰੇ ਪਾਤਾ, ਨਾਰਾਜ਼ਗੀ ਹੁੰਦੀ ਰੱਬ ਨਾਲ?
ਨਾਰਾਜ਼ਗੀ ਆਪਾਂ ਪਰਮਾਤਮਾ ਨਾਲ ਕੀ ਕਰਾਂਗੇ ਨਾਰਾਜ਼ਗੀ ਕਰਕੇ। ਮੈਂ ਇੰਨਾ ਹੀ ਬੜਾ ਸ਼ੁਕਰ ਆ ਪਰਮਾਤਮਾ ਦਾ ਕਿ ਮੈਨੂੰ ਮੇਰੇ ਸਾਹ ਚੱਲਦੇ ਪਏ ਆ, ਮੈਂ ਆਪਣੀ ਮਾਂ ਦਾ ਸ਼ੌਂਕ ਪੂਰਾ ਕਰ ਰਿਹਾ। ਇਹ ਵੀ ਪਰਮਾਤਮਾ ਦੀ ਖੇਡ ਆ ਕਿ ਤੁਸੀਂ ਮੇਰੇ ਘਰ ਦੇ ਵਿੱਚ ਮੀਡੀਆ ਵਾਲੇ ਨੇ ਚੱਲ ਕੇ ਆਏ ਹੋ, ਦਿਨੋਂ ਦਿਨ ਮੇਰੀ ਵੀਡੀਓ ਵਾਇਰਲ ਹੋ ਰਹੀ ਆ ਅਤੇ ਮੇਰੀ ਮਾਂ ਦਾ ਸ਼ੌਂਕ ਪੂਰਾ ਹੈ। ਇਸ ਤੋਂ ਜ਼ਿਆਦਾ ਪਰਮਾਤਮਾ ਦਾ ਮੈਂ ਸ਼ੁਕਰ ਹੀ ਕਰਾਂਗਾ ਕਿ ਸ਼ੁਕਰ ਹੈ ਮਾਲਕ ਦਾ ਕਿ ਜਿਨ੍ਹਾਂ ਨੇ ਤੁਹਾਨੂੰ ਕਿ ਉਹਦੇ ਰੂਪ ਦੇ ਵਿੱਚ ਤੁਸੀਂ ਆਪ ਆਏ ਮੇਰੇ ਘਰ ਦੇ ਵਿੱਚ ਚੱਲ ਕੇ।
ਤੇ ਵਿਜੇ, ਮੈਨੂੰ ਇਹ ਦੱਸੋ, ਜਦੋਂ ਹੁਣ ਚੁੱਲ੍ਹਾ ਬਾਲਦੇ ਹੋ, ਭਾਂਡੇ ਧੋਂਦੇ ਹੋ, ਤਾਂ ਯਾਰ ਦੋਸਤ ਭੈਣ ਭਰਾ ਵੀ ਤਾਨੇ ਮਿਹਣੇ ਮਾਰਦੇ ਹੋ, ਕੀ ਸੁਣਾਉਣਾ ਚਾਹੁੰਦੇ ਹੋ ਉਹਨਾਂ ਨੂੰ?
ਉਹਨਾਂ ਨੂੰ ਇਹੀ ਕਹੂੰਗਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਤੂੰ ਕੀ ਜਾਣੇ ਭੇਤ ਯਾਰਾ ਸ਼ਾਵਾਂ ਦੀ ਖੁਦਾਈ ਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਜ਼ਰੂਰ ਜੀ, ਕਿਸੇ ਦੇ ਸਮੇਂ ਤੇ ਹੱਸਣਾ ਨਹੀਂ ਚਾਹੀਦਾ, ਉਸਨੂੰ ਸਹਾਰਾ ਦੇਣਾ ਚਾਹੀਦਾ। ਤਾਂ ਵਿਜੇ ਜਿਹੇ ਬਹੁਤ ਸਾਰੇ ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਦਾ ਮਾਂ-ਬਾਪ ਨੇ ਸਾਥ ਛੱਡਤਾ, ਦੁਨੀਆ ਨੇ ਸਾਥ ਛੱਡਤਾ, ਪਰ ਜੇ ਅਸੀਂ ਸਹਾਰਾ ਨਹੀਂ ਬਣਨਾ ਤਾਂ ਟਿੱਚਰਾਂ ਵੀ ਨਾ ਦਈਏ ਉਸਨੂੰ। ਪਤਾ ਨਹੀਂ ਸਮਾਂ ਬਦਲਦਿਆਂ ਦੇਰ ਨਹੀਂ ਜਾਂਦੀ। ਵਿਜੇ ਦਾ ਸਮਾਂ ਬਦਲਿਆ ਤਾਂ ਤੁਸੀਂ ਉਸ ਹਾਲਾਤ ਦੇ ਵਿੱਚ ਹੋ ਜਿਸ ਹਾਲਾਤ ਦੇ ਵਿੱਚ ਵਿਜੇ ਦੇ, ਜਾਂ ਪਤਾ ਨਹੀਂ ਕਿਹੜੇ ਹਾਲਾਤਾਂ ਦੇ ਵਿੱਚ ਹੋ। ਇਸ ਲਈ ਸਮੇਂ ਤੋਂ ਡਰਨਾ ਚਾਹੀਦਾ, ਰੱਬ ਤੋਂ ਡਰਨਾ ਚਾਹੀਦਾ। ਤਾਂ ਵਿਜੇ ਜਿਹੇ ਜਿਹੜੇ ਨੌਜਵਾਨ ਮੁੰਡੇ ਨੇ ਜਿਨ੍ਹਾਂ ਦਾ ਸੁਪਨਾ ਹੈ ਆਰਟਿਸਟ ਬਣਨ ਦਾ, ਇਹ ਤੁਹਾਡਾ ਆਪਣਾ ਸੁਪਨਾ ਹੈ ਜਾਂ ਤੁਹਾਡੇ ਮਾਤਾ ਪਿਤਾ ਜੀ ਦਾ?
ਇਹ ਮੇਰੀ ਮਾਂ ਦਾ ਸੁਪਨਾ ਜੀ। ਮੇਰਾ ਸੁਪਨਾ ਹੁੰਦਾ ਤੇ ਮੈਂ ਇਸ ਪਾਸੇ, ਕਿਉਂਕਿ ਮੈਨੂੰ ਪਤਾ ਮੇਰਾ ਸ਼ੌਂਕ ਪੂਰਾ ਨਹੀਂ ਹੋਣਾ। ਇੱਕ ਕਈ ਹੁੰਦੇ ਨਾ ਬੱਚਿਆਂ ਦਾ ਕਿ ਮਾਂ ਬਾਪ ਨਾਲ ਲੜ ਕੇ ਕਹਿੰਦੇ ਨੇ, ਇਹ ਮੇਰੀ ਮਾਂ ਦਾ ਸੁਪਨਾ ਹੈ ਕਿ ਮੇਰਾ ਪੁੱਤ ਸਿੰਗਰ ਬਣੇ, ਮੇਰਾ ਪੁੱਤ ਵੱਡੀਆਂ ਸਟੇਜਾਂ 'ਤੇ ਗਾਵੇ, ਕਿ ਮੇਰੇ ਪੁੱਤ ਦਾ ਸਟੇਜਾਂ 'ਤੇ ਗਾਏਗਾ ਤੇ ਸਾਡਾ ਨਾਮ ਰੋਸ਼ਨ ਕਰੇਗਾ। ਇਹ ਮੇਰੀ ਮਾਂ ਦਾ, ਮੇਰੀ ਮਾਂ ਨੇ ਮੈਨੂੰ ਕਿਹਾ ਸੀ ਕਿ ਜੇ ਤੂੰ ਪੁੱਤ ਤੂੰ ਗਾਏਗਾ ਤੇ ਮੇਰਾ ਸੀਨਾ ਚੌੜਾ ਹੋ ਜਾਊਗਾ ਕਿ ਮੇਰਾ ਪੁੱਤ ਗਾ ਰਿਹਾ, ਮੈਂ ਲੋਕਾਂ ਨੂੰ ਜਾ ਕੇ ਆਪਣੀਆਂ ਗਲੀ ਗਵਾਂਢਾਂ ਰਿਸ਼ਤੇਦਾਰਾਂ ਨੂੰ ਦੱਸੂੰਗੀ ਕਿ ਮੇਰਾ ਮੁੰਡਾ ਕੀ ਕੰਮ ਕਰਦਾ, ਗਾਉਂਦਾ ਜੀ, ਵੱਡੀਆਂ ਵੱਡੀਆਂ ਸਟੇਜਾਂ 'ਤੇ ਗਾਉਂਦਾ, ਵੱਡੀਆਂ ਵੱਡੀਆਂ ਸ਼ੀਲਡਾਂ ਲਿਆਉਂਦਾ, ਮੈਡਲ ਲਿਆਉਂਦਾ। ਤੇ ਇਹ ਮੇਰੀ ਮਾਂ ਦਾ ਸ਼ੌਂਕ, ਮੇਰਾ ਸ਼ੌਂਕ ਨਹੀਂ।
ਆਪਣੀ ਮਾਂ ਦੇ ਸੁਪਨੇ ਵਾਸਤੇ ਰੱਬ ਜਿਹੇ ਸਰੋਤਿਆਂ ਦੇ ਸਾਹਮਣੇ ਇੱਕ ਵਧੀਆ ਜਿਹਾ ਆਪਣੀ ਮਿੱਠੀ ਆਵਾਜ਼ ਦੇ ਵਿੱਚ ਗੀਤ ਸੁਣਾ ਦਿਓ। ਪਤਾ ਨਹੀਂ ਕਿਹੜੇ ਰੱਬ ਰੂਹੀ ਇਨਸਾਨ ਤਾਈਂ ਤੇਰੀ ਵੀਡੀਓ ਪਹੁੰਚੇ ਤੇ ਤੇਰੇ ਸੁਪਨੇ ਪੂਰੇ ਹੋ ਜਾਣ, ਤੇਰੀ ਮਾਂ ਦੇ ਸੁਪਨੇ ਪੂਰੇ ਹੋ।
ਜ਼ਰੂਰ ਜੀ। ਹੋ ਇੰਨੀਆਂ ਗੂੜ੍ਹੀਆਂ ਜੱਗ ਤੇ ਛਾਵਾਂ ਲੱਭਦੀਆਂ ਨਹੀਂ ਓ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ ਓ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਮੰਦਾ ਮੂੰਹ ਚੋਂ ਬੋਲ ਜੇ ਨਿਕਲੇ ਰੋਕਦੀਆਂ, ਚੰਗੀ ਮਾੜੀ ਥਾਂ ਤੋਂ ਮਾਵਾਂ ਟੋਕਦੀਆਂ। ਉਹ ਤਿੱਖੜ ਦੁਪਹਿਰੇ ਠੰਡੀਆਂ ਛਾਵਾਂ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ ਓ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਵਿਜੇ ਮੱਟੂ ਜੀ, ਆਪਣਾ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ, ਕਿਸੇ ਨੇ ਤੁਹਾਡੇ ਨਾਲ ਰਾਬਤਾ ਬਣਾਉਣਾ ਹੋਵੇ, ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ ਜਾਂ ਫਿਲਮ ਇੰਡਸਟਰੀ ਦੇ ਵਿੱਚੋਂ ਕਿਸੇ ਨੇ ਤੁਹਾਨੂੰ ਚੁਣਨਾ ਹੋਵੇ ਤਾਂ ਆਪਣਾ ਮੋਬਾਈਲ ਨੰਬਰ।
ਮੇਰਾ ਨੰਬਰ ਹੈ ਜੀ 9988517629, 9988517629 ਮੇਰਾ ਨੰਬਰ ਹੈ ਜੀ। ਮੈਨੂੰ ਕਾਲ ਕਰ ਸਕਦੇ ਹੋ ਜਦੋਂ ਮਰਜ਼ੀ।
ਬਹੁਤ ਬਹੁਤ ਧੰਨਵਾਦ। ਤਾਂ ਇਹ ਹੈ ਅੰਮ੍ਰਿਤਸਰ ਦਾ ਰਹਿਣ ਵਾਲਾ ਵਿਜੇ ਮੱਟੂ, ਦਿਹਾੜੀਆਂ ਲਾਉਂਦਾ ਪਰ ਆਵਾਜ਼ ਰੱਬ ਨੇ ਬਹੁਤ ਸੁਰੀਲੀ ਦਿੱਤੀ ਹੈ। ਮਾਂ-ਬਾਪ ਜਿਹੜਾ 13 ਸਾਲ ਦੀ ਉਮਰ ਵਿੱਚ ਇਸ ਜਹਾਨੋਂ ਤੁਰ ਗਏ ਸੀ, ਪਰ ਹੁਣ ਜਿਹੜਾ ਵਿਜੇ ਮੱਟੂ ਦੇ ਮੋਢਿਆਂ ਤੇ ਜ਼ਿੰਮੇਵਾਰੀਆਂ ਦਾ ਪਹਾੜ ਹੈ। ਸੁਪਨਾ ਸੀ ਮਾਂ ਦਾ ਕਿ ਵਧੀਆ ਆਰਟਿਸਟ ਬਣੇ, ਆਪਣੀ ਮਾਂ ਦੇ ਸੁਪਨੇ ਸਜਾਉਣਾ ਚਾਹੁੰਦਾ ਹੈ, ਪਰ ਹਾਲਾਤ ਸਾਥ ਨਹੀਂ ਦੇ ਰਹੇ, ਨਸੀਬ ਸਾਥ ਨਹੀਂ ਦੇ ਰਹੇ। ਜੇ ਤੁਹਾਡਾ ਆਸ਼ੀਰਵਾਦ ਤੇ ਤੁਹਾਡੀਆਂ ਦੁਆਵਾਂ ਤੇ ਤੁਹਾਡੀਆਂ ਅਸੀਸਾਂ ਨਾਲ ਇਸ ਦੇ ਸੁਪਨੇ ਪੂਰੇ ਹੁੰਦੇ ਆ ਤਾਂ ਵਿਜੇ ਮੱਟੂ ਦੇ ਹਾਲਾਤ ਜ਼ਰੂਰ ਸੁਧਰ ਜਾਣਗੇ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ, ਅੰਮ੍ਰਿਤਸਰ।